ਮੈਂ ਹਾਂ ਬਲਜੀਤ ਸਿੰਘ ਕਾਂਜਲੀ, ਤੁਸੀਂ ਦੇਖੋ UPI News, ਜਿੱਥੇ ਅੱਜ ਸਾਰੇ ਵਰਲਡ ਦੇ ਵਿੱਚ ਵੱਖ-ਵੱਖ ਰਾਜਨੀਤਿਕ, ਧਾਰਮਿਕ ਜਥੇਬੰਦੀਆਂ ਔਰ ਵਪਾਰ ਮੰਡਲ ਦੇ ਸਾਰੇ ਅਹੁਦੇਦਾਰ ਜਿੱਥੇ ਵਧਾਈਆਂ ਦੇ ਰਹੇ ਨੇ, ਉੱਥੇ ਨਾਲ ਹੀ ਸਾਡੇ ਅੱਜ ਮੌਜੂਦ ਨੇ ਨੈਸ਼ਨਲ ਜਰਨਲਿਸਟ ਪ੍ਰੈਸ ਕਲੱਬ ਦੇ ਪ੍ਰਧਾਨ ਸ਼੍ਰੀ ਕਿਸ਼ੋਰੀ ਰਾਜਪੂਤ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਦੀਵਾਲੀ ਦੇ ਮੌਕੇ, ਉਹ ਕੀ ਕਹਿਣਾ ਚਾਹੋਗੇ? ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤਾਂ ਮੈਂ ਜਿਹੜਾ ਤੁਹਾਡਾ ਚੈਨਲ ਹੈ UPI News, UPI news paper, ਇਹਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਕਿ ਇਹ ਜਿੰਨੇ ਵੀ ਪ੍ਰੋਗਰਾਮ ਹੈਗੇ ਆ ਸ਼ਹਿਰ ਦੇ ਵਿੱਚ, ਚਾਹੇ ਧਾਰਮਿਕ ਹੈ, ਚਾਹੇ ਸਮਾਜਿਕ ਹੈ, ਚਾਹੇ ਰਾਜਨੀਤਿਕ ਹੈ, ਜਿਨ੍ਹਾਂ ਦੀ ਤੁਸੀਂ ਬੜੇ ਅੱਛੇ ਤਰੀਕੇ ਨਾਲ ਕਵਰਿੰਗ ਕਰਦੇ ਹੋ, ਤੁਸੀਂ ਵਧਾਈ ਦੇ ਪਾਤਰ ਹੈ। ਸਭ ਤੋਂ ਪਹਿਲੇ ਮੈਂ ਤੁਹਾਡੇ ਚੈਨਲ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੰਦਾ ਵਾਂ। ਅੱਜ ਦਾ ਜਿਹੜਾ ਤਿਉਹਾਰ ਹੈ, ਇਹ ਜਿਹੜਾ ਸਦੀਆਂ ਪੁਰਾਣਾ ਚੱਲ ਰਿਹਾ ਹੈ, ਇਹਦਾ ਜਿਹੜਾ ਅਸਲੀ ਮਕਸਦ ਇਹ ਹੈ ਕਿ ਅੰਧੇਰੇ ਤੇ ਉਜਾਲਾ, ਯਾਨੀ ਅੰਧੇਰੇ ਤੇ ਰੋਸ਼ਨੀ। ਔਰ ਇਹਦੇ ਨਾਲ ਕਈ ਇਤਿਹਾਸ ਜੁੜੇ ਹੋਏ ਆ, ਜਿੱਦਾਂ ਸ਼੍ਰੀ ਭਗਵਾਨ ਰਾਮਚੰਦਰ ਜੀ ਅੱਜ 14 ਵਰਸ ਦਾ ਵਨਵਾਸ ਕੱਟ ਕੇ ਅਯੋਧਿਆ ਲੌਟੇ ਸੀਗੇ। ਇਸ ਕਰਕੇ ਹਿੰਦੂਆਂ ਦੇ ਵਿੱਚ ਇਹ ਜਿਹੜਾ ਅੱਜ ਦਾ ਦਿਨ ਹੈ, ਬਹੁਤ ਹੀ ਮਹੱਤਵ ਰੱਖਦਾ ਹੈ। ਇਸੇ ਪ੍ਰਕਾਰ, ਇਸੇ ਤਰ੍ਹਾਂ ਜਿਹੜਾ ਅੱਜ ਬੰਦੀ ਛੋੜ ਦਿਵਸ ਹੈ, ਜਦੋਂ ਗਵਾਲੀਅਰ ਦੇ ਕਿਲੇ ਦੇ ਵਿੱਚ ਗੁਰੂ ਸਾਹਿਬ ਨੂੰ ਕੈਦ ਕਰਕੇ ਰੱਖਿਆ ਸੀਗਾ ਤੇ ਜਦੋਂ ਅੱਜ ਉਹਨਾਂ ਨੂੰ ਰਿਹਾ ਕੀਤਾ ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਹਾਡੀ ਕੋਈ ਹੋਰ ਖੁਆਇਸ਼ ਹੈਗੀ ਆ, ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਮੈਂ ਬਾਣਾ ਪਾਇਆ, ਜਿੰਨੀਆਂ ਦੀਆਂ ਕੰਨੀਆਂ ਹੈਗੀਆਂ, ਉਨੇ ਜਿਹੜੇ ਬੰਦੀ ਆ ਮੇਰੇ ਨਾਲ ਰਿਹਾ ਕੀਤੇ ਜਾਣ। ਤਾਂ ਉਸ ਵੇਲੇ ਦੀ ਜਿਹੜੀ ਸਰਕਾਰ ਸੀ, ਉਹਨੇ ਮੰਨਿਆ ਸੀ। ਇਸ ਕਰਕੇ ਅੱਜ ਦਾ ਤਿਉਹਾਰ ਬਹੁਤ ਕਈ, ਮੈਂ ਤਾਂ ਗਿਣਾਉਣ ਲੱਗਾ ਤੇ ਮੇਰਾ ਖਿਆਲ ਇਹ ਬੜਾ ਲੰਮਾ ਸਮਾਂ ਲੱਗ ਜਾਣਾ ਵਾ। ਬਹੁਤ ਯਾਦਾਂ ਜੁੜੀਆਂ ਹੋਈਆਂ, ਪਰ ਮੁੱਖ ਤੌਰ ਤੇ ਅੱਜ ਦੇ ਜਿਹੜੇ ਇਹ ਤਿਉਹਾਰ ਹੈ, ਇਹ ਅੱਜ ਭਗਵਾਨ ਸ਼੍ਰੀ ਰਾਮਚੰਦਰ ਅਯੋਧਿਆ ਲੌਟਣ ਤੇ ਬੰਦੀ ਛੋੜ ਦਿਵਸ ਦੇ ਨਾਂ ਤੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ। ਜਿਉਂ ਤੇ ਪੂਰਾ ਭਾਰਤ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ, ਲੋਕ ਅਲੱਗ-ਅਲੱਗ ਤਰੀਕੇ ਨਾਲ ਮਨਾਉਂਦੇ ਆ, ਦੀਵਾਲੀ ਵੀ ਲੋਕ ਅਲੱਗ-ਅਲੱਗ ਤਰੀਕੇ ਨਾਲ ਮਨਾਉਂਦੇ ਆ। ਪਰ ਕੁਝ ਸਮੇਂ ਤੋਂ ਇੱਕ ਨਵਾਂ ਜਿਹੜਾ ਪ੍ਰਚਲਨ ਸ਼ੁਰੂ ਹੋ ਗਿਆ ਹੈ, ਉਹ ਇਹ ਹੈ ਕਿ ਜਿਹੜੇ ਕੁਝ ਤਿਉਹਾਰ ਹੈਗੇ ਆ, ਉਹ ਦੋ ਦੋ ਵਾਰੀ ਮਨਾਇਆ ਜਾ ਰਿਹਾ ਹੈ। ਜਿੱਦਾਂ ਕਿ ਅੱਜ ਜਿਹੜੀ ਦੀਵਾਲੀ ਹੈ, ਉਹ 'ਚ ਬੜਾ ਸਸਪੈਂਸ ਹੈ। ਅੱਜ ਸਰਕਾਰੀ ਗਜਟ ਛੁੱਟੀ ਅੱਜ ਹੈ, ਸਰਕਾਰ ਵੱਲੋਂ ਅੱਜ ਦੀਵਾਲੀ ਦੀਆਂ ਛੁੱਟੀਆਂ ਦਿੱਤੀਆਂ ਹੋਈਆਂ, ਦੀਵਾਲੀ ਸਾਰੇ ਮਹਿਕਮੇ ਦਫ਼ਤਰ ਸਰਕਾਰੀ ਬੰਦ ਸੀਗੇ। ਪਰ ਕੁਝ ਜੋਤਸ਼ੀਆਂ ਨੇ ਇਹ ਪ੍ਰਚਾਰ ਕੀਤਾ ਕਿ ਦੀਵਾਲੀ ਜਿਹੜੀ ਹੈ ਉਹ 21 ਤਰੀਕ ਦੀ ਹੈ। ਇਸ ਕਰਕੇ ਸਸਪੈਂਸ ਹੈ। ਮੈਂ ਤਾਂ ਸਰਕਾਰ ਨੂੰ ਰਾਏ ਦੇਣਾ ਚਾਹੁੰਦਾ, ਜੋਤਸ਼ੀਆਂ ਨੂੰ, ਵਿਦਵਾਨ ਜਿੰਨੇ ਹੈਗੇ ਆ, ਕਿ ਤੁਸੀਂ ਜੇ ਇਸ ਤਰ੍ਹਾਂ ਦਾ ਕੰਮ ਨਾ ਕਰੋ, ਇਹ ਸਮਾਜ ਦੇ ਵਿੱਚ ਬਹੁਤ ਫਰਕ ਪੈ ਰਿਹਾ ਇਸ ਦਾ। ਅੱਧੇ ਲੋਕ ਅੱਜ ਮਨਾਉਣਗੇ, ਅੱਧੇ ਲੋਕ ਕੱਲ੍ਹ ਮਨਾਉਣਗੇ, ਕੋਈ ਕਹਿੰਦੇ ਅਸੀਂ ਅੱਜ ਮਨਾਉਣੀ, ਕੋਈ ਕਹਿੰਦੇ। ਇਸ ਕਰਕੇ ਸਾਡਾ ਜਿਹੜਾ ਭਾਈਚਾਰਾ ਹੈ, ਇਹਦੇ 'ਚ ਵਿਤਕਰਾ ਪੈਣ ਵਾਲੀ ਗੱਲ ਹੈ। ਤੁਹਾਨੂੰ ਚਾਹੀਦਾ ਸਰਕਾਰ ਨਾਲ ਪਹਿਲੇ ਗੱਲ ਕਰੋ, ਵੀ ਭਾਈ ਆ ਸਾਡੇ ਜਿਹੜੇ ਸ਼ਾਸਤਰ ਹੈ, ਉਹਦੇ ਹਿਸਾਬ ਨਾਲ 21 ਦੀ ਬਣਦੀ ਹੈ, ਜਾਂ ਸਾਡੇ ਜਿਹੜੇ ਸ਼ਾਸਤਰ ਹੈ ਉਹਨੂੰ ਵੀ ਫਿਰ ਉਹ ਸਰਕਾਰ ਜਿਹੜੀ ਹੈ ਉਹਦੇ ਤੇ ਫੈਸਲਾ ਲਵੇ ਕਿ ਕਦੋਂ, ਤਾਂ ਕਿ ਸਾਰੇ ਲੋਕ ਇੱਕ ਦਿਨ ਇਸ ਤਿਉਹਾਰ ਨੂੰ, ਬਹੁਤ ਵੱਡਾ ਅੱਜ ਦਾ ਜਿਹੜਾ ਦੀਵਾਲੀ ਤਿਉਹਾਰ ਹੈ, ਬਹੁਤ ਵੱਡਾ ਤਿਉਹਾਰ ਹੈਗਾ, ਉਹ ਅੱਜ ਮਨਾਇਆ ਜਾਣਾ ਵਾ। ਤੇ ਇਸ ਕਰਕੇ ਇਦਾਂ ਦੇ ਸਸਪੈਂਸ ਜਿਹੜੇ ਆ, ਇਹ ਸਮਾਜ ਦੇ ਵਿੱਚ ਵਿਤਕਰਾ ਪੈਦਾ ਕਰਦੇ ਆ। ਦੂਸਰੀ ਗੱਲ ਇਹ ਹੈ ਕਿ ਮੈਂ ਆਮ ਲੋਕਾਂ ਨੂੰ ਵੀ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਜਿਹੜੇ ਬਹੁਤ ਪਟਾਕੇ, ਢੋਲ ਧਮਾਕੇ ਜਿਹੜੇ ਆ, ਪ੍ਰਦੂਸ਼ਣ ਤੋਂ ਬਚਾਅ ਕੀਤਾ ਜਾਵੇ। ਬਹੁਤ ਵੱਡੇ ਜਿਹੜੇ ਖਤਰਨਾਕ ਬੰਬ ਹੈ ਉਹ ਨਾ ਫੋੜੇ ਜਾਣ। ਫੁੱਲ ਝੜੀਆਂ ਜਾਂ ਜਿਹੜੇ ਹਲਕੇ ਪਟਾਕੇ ਹੈਗੇ, ਜਿਹੜੇ ਬਿਲਕੁਲ ਨਾਰਮਲ ਹੈਗੇ ਆ, ਜਾਂ ਰੰਗ ਬਰੰਗੀਆਂ ਲੜੀਆਂ ਜਾਂ ਆਰਟੀਫਿਸ਼ਲ ਪਟਾਕੇ ਆ, ਉਹੀ ਚਲਾਏ ਜਾਣ, ਤਾਂ ਕਿ ਪ੍ਰਦੂਸ਼ਣ ਤੋਂ ਵੀ ਸਾਡੇ ਬਚਾਅ ਹੋ ਸਕੇ ਤੇ ਉਹ ਸਮਾਜ ਤੇ ਜਿਹੜੇ ਬਜ਼ੁਰਗ ਹੈਗੇ ਵਿਚਾਰੇ, ਜਿਹੜਾ ਧੂੰਆਂ ਪ੍ਰਦੂਸ਼ਣ ਫੈਲੂਗਾ, ਸਾਹ ਦੇ ਮਰੀਜ਼ ਆ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਇਸ ਕਰਕੇ ਮੈਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਦੀਵਾਲੀ ਜਿਹੜੀ ਹੈ ਉਹ ਪ੍ਰਦੂਸ਼ਣ ਮੁਕਤ ਬਣਾਈ ਜਾਵੇ।
ਬੀਤੇ ਦਿਨੀ ਤੁਹਾਡੀ 18 ਤਰੀਕ ਨੂੰ ਜੈਂਟਸ ਜਰਨਲਿਸਟ ਪ੍ਰੈਸ ਦੀ ਮੀਟਿੰਗ ਹੋਈ ਸੀ, ਜਿਸ ਦੇ ਤੁਹਾਡੇ ਸਾਰੇ ਸਾਥੀਆਂ ਨੇ ਇਹ ਪ੍ਰਣ ਕੀਤਾ ਕਿ ਐਤਕੀਂ ਦੀਵਾਲੀ ਗ੍ਰੀਨ ਮਨਾਈ ਜਾਊਗੀ।
ਹਾਂਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਹੈ ਜੀ। ਅਸੀਂ ਜਦੋਂ ਮੀਟਿੰਗ ਹੋਈ ਤਾਂ ਪਹਿਲੇ ਮੁੱਦਾ ਹੀ ਇਹ ਰੱਖਿਆ ਸੀਗਾ ਕਿ ਆਪਾਂ ਦੀਵਾਲੀ ਕਿਸ ਤਰ੍ਹਾਂ ਮਨਾਣੀ, ਕਮ ਸੇ ਕਮ ਜੇ ਆਪਾਂ ਸ਼ੁਰੂਆਤ ਕਰਾਂਗੇ ਤਾਂ ਹੀ ਲੋਕ ਸ਼ੁਰੂਆਤ ਕਰਨਗੇ। ਇਸ ਕਰਕੇ ਸਾਡੇ ਜਿੰਨੇ ਵੀ ਮੈਂਬਰ ਹੈ, ਸਾਰਿਆਂ ਨੇ ਇਹ ਪ੍ਰਣ ਲਿਆ ਹੈ ਕਿ ਅਸੀਂ ਜਿਹੜੇ ਪਟਾਕੇ ਹੈਗੇ ਆ, ਉਹ ਬਹੁਤ ਨਾਰਮਲ ਫੁੱਲ ਝੜੀਆਂ ਜਾਂ ਆਰਟੀਫਿਸ਼ਲ ਪਟਾਕੇ ਜਾਂ ਹੋਰ ਹਲਕੇ ਪਟਾਕੇ ਉਹ ਵਰਤਾਂਗੇ। ਜਿਹੜੇ ਭਾਰੇ ਪ੍ਰਦੂਸ਼ਣ ਵਾਲੇ ਪਟਾਕੇ ਉਹ ਅਸੀਂ ਨਹੀਂ ਵਰਤਾਂਗੇ। ਇਹ ਉਸ ਵੇਲੇ ਕਲੱਬ ਦੇ ਵਿੱਚ ਸਾਰਿਆਂ ਨੇ ਪ੍ਰਣ ਲਿਆ ਸੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ National Journalist Press Club Kapurthala, National Journalist Press Club of India ਦੇ ਪ੍ਰਧਾਨ ਸ਼੍ਰੀ ਕਿਸ਼ੋਰੀ ਰਾਜਪੂਤ ਜੀ, ਜਿਨ੍ਹਾਂ ਨੇ ਇੱਕ ਬਹੁਤ ਹੀ ਵਿਸਤਾਰਪੂਰਵਕ ਦੱਸਿਆ ਕਿ ਦੀਵਾਲੀ ਦਾ ਕੀ ਮਕਸਦ ਆ ਔਰ ਦੀਵਾਲੀ ਕਿਸ ਤਰ੍ਹਾਂ ਮਨਾਉਣੀ ਚਾਹੀਦੀ ਹੈ। ਮੈਂ ਹਾਂ ਬਲਜੀਤ ਸਿੰਘ ਕਾਂਜਲੀ, ਮੇਰੇ ਨਾਲ ਕੈਮਰਾਮੈਨ ਰਾਜਵੰਸ਼।